है और मस्जिदों का है। हमारी सभी लोगों से हम ज्वाइंट रहे हैं, लेकिन हमारा किसी ने ये नहीं।
ਜਿਹੜੇ ਆਮ ਆਦਮੀ ਪਾਰਟੀ ਤੋਂ ਨੇ ਕੀਮਤੀ ਭਗਤ, ਉਹਨਾਂ ਤੇ ਕਾਰਵਾਈ ਪੁਲਿਸ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਗਈ, ਤਾਂ ਉਹਨੂੰ ਲੈ ਕੇ ਜਿਹੜਾ
ਫੜੀ ਸਾਡੇ ਸਾਰੇ ਫੜਾ ਦਿਓ ਭਾਜੀ। ਆਏਗਾ ਕੀਮਤੀ ਲਾਲ।
ਇੱਕ ਮਿੰਟ।
ਇੱਕ ਮਿੰਟ।
ਸੋ ਦੋਸਤੋ, ਲਾਈਵ ਹੋਇਆ ਤੁਹਾਡਾ ਗੁਰਸੰਤ ਨਗਰ ਤੋਂ, ਜਾਣਦੇ ਕੀ ਮਾਮਲਾ। ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਭਾਜੀ, ਮੇਰਾ ਨਾਮ ਆਜ਼ਾਦ ਅਹਿਮਦ ਆ।
ਜੀ।
ਇਹਦਾ ਨਾਮ ਹੈਗਾ ਕੀਮਤੀ ਲਾਲ।
ਜੀ।
ਉਹਦਾ ਨੂੰ ਕੀਮਤੀ ਲਾਲ ਭਗਤ ਕਹਿੰਦੇ, ਬਟ ਮੈਂ ਭਗਤ ਲਫ਼ਜ਼ ਯੂਜ਼ ਨਹੀਂ ਕਰ ਰਿਹਾ ਵਿੱਚ, ਕਿਉਂਕਿ ਭਗਤ ਲਾਇਕ ਨਹੀਂ ਹੈਗਾ ਬੰਦਾ ਇਹ। ਭਾਜੀ, ਇਹਨੇ ਸਾਡੇ ਧਰਮ ਦੇ ਖਿਲਾਫ ਇੰਨੀ ਗਲਤ ਟਿੱਪਣੀ ਕੀਤੀ ਸੀਗੀ ਇਹਨੇ, ਹੱਦੋਂ ਵੱਧ ਇਹਨੇ। ਤੁਸੀਂ ਦੇਖ ਸਕਦੇ ਹੋ, ਮੈਂ ਮੂੰਹੋਂ ਨਹੀਂ ਬੋਲ ਸਕਦਾ ਸਰ। ਆਪਣਾ ਉਧਰ। ਇਹ ਛੇ ਮਹੀਨੇ ਪਹਿਲਾਂ ਦੀ ਗੱਲ ਆ ਸਰ ਇਹ। ਤਾਂ ਮੈਂ ਇੱਥੇ ਮੈਂ ਕਮਿਸ਼ਨਰ ਸਾਹਿਬ ਦੇ ਵੀ ਗਿਆ ਕੰਪਲੇਂਟ ਲੈ ਕੇ, ਐਸਐਚਓ ਸਾਹਿਬ ਕੋਲ ਵੀ ਗਿਆ, ਕਿਸੇ ਨੇ ਸਰ ਮੇਰੀ ਸੁਣਵਾਈ ਨਹੀਂ ਕੀਤੀ ਸਰ।
ਜੀ।
ਉਸ ਤੋਂ ਬਾਅਦ ਕੀ ਹੋਇਆ, ਮੈਂ ਕੋਰਟ 'ਚ ਕੇਸ ਲਾਇਆ ਸਰ, ਉੱਥੇ ਵੀ ਮੇਰਾ ਚਲੋ ਇਹ ਚੱਲਦਾ ਪਿਆ, ਮੈਂ ਇਕੱਲਾ ਦੌੜ ਭੱਜ ਕਰ ਰਿਹਾ।
ਹੂੰ।
ਇਹ ਸਰ ਕੀਮਤੀ ਲਾਲ ਭਗਤ ਹੈਗਾ ਆਮ ਆਦਮੀ ਪਾਰਟੀ ਦਾ ਬੰਦਾ, ਆਮ ਆਦਮੀ ਪਾਰਟੀ ਦਾ ਰਾਈਟ ਹੈਂਡ ਆ ਬੰਦਾ, ਸੀਐਮ ਸਾਹਿਬ ਦਾ ਰਾਈਟ ਹੈਂਡ ਆ ਜੀ ਇਹ। ਮੇਰੀ ਸੀਐਮ ਸਾਹਿਬ ਨਾਲ ਵੀ ਕੋਈ ਦੁਸ਼ਮਣੀ ਨਹੀਂ ਜੀ, ਦੁਸ਼ਮਣੀ ਨਹੀਂ ਹੈਗੀ ਮੇਰੀ, ਠੀਕ ਹੈ ਸਰ। ਮੈਂ ਇੱਕ ਦੂਜੀ ਗੱਲ ਕਹਿਣਾ ਚਾਹ ਰਿਹਾ ਵਾ, ਇਸ ਬੰਦੇ ਨੇ ਗਲਤੀ ਟਿੱਪਣੀ ਕੀਤੀ ਸੀਗੀ ਇਹਨੇ, ਤਾਂ ਇਸ ਬੰਦੇ ਦਾ ਅੱਜ ਤੱਕ ਪਰਚਾ ਨਹੀਂ ਹੋਇਆ ਹੈਗਾ। ਮੈਂ ਦਰਖਾਸਤ ਕਰਦਾ ਸੀਐਮ ਸਾਹਿਬ ਤੋਂ, ਇਸ ਬੰਦੇ ਦਾ ਪਰਚਾ ਹੋਣਾ ਚਾਹੀਦਾ ਹੈਗਾ।
ਨਹੀਂ, ਅੱਜ ਇੱਥੇ ਕੀ ਹੋਇਆ ਜੀ ਆਜ਼ਾਦ ਜੀ, ਤੁਸੀਂ ਇੱਥੇ ਅੱਜ?
ਅੱਜ ਇਹ ਸਰ ਮੈਂ ਇਹਦੇ ਖਿਲਾਫ ਮੈਂ ਪ੍ਰੋਟੈਸਟ ਕਰਨਾ ਸੀਗਾ ਇਸ ਚੀਜ਼ ਦਾ। ਮੈਂ ਮੁਸਲਮਾਨਾਂ ਨੂੰ ਜਾਗਰੂਕ ਕਰਨਾ ਚਾਹ ਰਿਹਾ ਤੁਹਾਡੇ ਧਰਮ ਦੇ ਖਿਲਾਫ। ਇਹ ਆਮ ਆਦਮੀ ਪਾਰਟੀ ਦਾ ਵਰਕਰ ਹੈ, ਆਮ ਆਦਮੀ ਪਾਰਟੀ ਦਾ ਖਾਸ ਬੰਦਾ, ਸੀਐਮ ਸਾਹਿਬ ਦਾ ਖਾਸ ਬੰਦਾ, ਮਹਿੰਦਰ ਭਗਤ ਜੀ ਦਾ ਖਾਸ ਬੰਦਾ ਇਹ, ਠੀਕ ਆ। ਇਹ ਤੁਸੀਂ ਅੱਜ ਇਹਨੂੰ ਵੋਟਾਂ ਪਾਉਂਗੇ, ਤੁਸੀਂ ਆਪਣੇ ਜੁੱਤੀ ਆਪ ਮਾਰੂਗੇ। ਇਹਨਾਂ ਨੂੰ ਵੋਟਾਂ ਨਾ ਪਾਓ, ਇਹਨਾਂ ਦਾ ਬਾਈਕਾਟ ਕਰੋ ਆਮ ਆਦਮੀ ਪਾਰਟੀ ਦਾ। ਮੈਂ ਸਰ ਸਾਰਿਆਂ ਨੂੰ ਇਹ ਕਹਿਣਾ। ਦੂਜੀ ਗੱਲ ਇਹ ਆ, ਦੇਖੋ, ਇਹਨੇ ਮਸਜਿਦ ਦੇ ਖਿਲਾਫ ਬੋਲੀ ਦੀ ਗੱਲ ਹੈ ਸਰ, ਇੰਨੀ ਗੱਲ ਠੀਕ ਹੈ ਨਾ। ਮਸਜਿਦ ਦੇ ਵਿੱਚ ਦੋ ਪਹਿਲੂ ਹੁੰਦੇ ਸਰ ਇਹਦੇ।
ਇਹਦਾ ਕੀ ਕਰੀਏ?
ਇਹਨੇ ਸਰ ਮਸਜਿਦ ਦੇ ਦੋ ਪਹਿਲੂ ਹੁੰਦੇ ਸਰ ਇਹਦੇ।
ਭਾਜੀ ਸਾਰੇ ਜਰਾ ਇੱਕ ਵਾਰੀ।
ਚਲੋ ਦਿਖਾ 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 ਆ, ਦਿਖਾ ਵੀ ਦਿਖਾ ਦਿਖਾ ਆ ਲੈ ਭਰਾਵਾ, ਤੂੰ ਦੇਖ ਲੈ, ਲੈ ਫੜ। ਚੱਲ, ਮਸਜਿਦ ਦੇ ਸਰ ਦੋ ਪਹਿਲੂ ਹੁੰਦੇ ਨੇ। ਸਰ, ਮੈਂ ਆਪਣੇ ਘਰ ਦੇ ਬਾਹਰ ਕਰ ਰਿਹਾ ਸਰ। ਮੈਂ ਸਰ ਮੈਂ ਰੋਡ ਸਰ ਮੈਂ ਰੋਡ ਨੋ ਸਰ, ਮੈਂ ਰੋਡ ਤੇ ਨਹੀਂ ਕਰ, ਰੋਡ ਤੇ ਕਰੋ। ਨਾਲ ਖੜੇ ਹੋ, ਨਾਲ ਖੜਾ।
ਨਾਲ ਖੜਾ ਤੇਰੇ
ਨਹੀਂ, ਜਿਹੜਾ ਧਰਮ ਬਾਰੇ ਬੋਲਦਾ ਉੱਤੇ ਪਰਚਾ ਹੋਣਾ ਚਾਹੀਦਾ, ਚਾਹੇ ਬੀਜੇਪੀ ਹੋਵੇ ਚਾਹੇ ਆਮ ਆਦਮੀ ਹੋਵੇ। ਜਿਹੜਾ ਧਰਮ ਬਾਰੇ ਬੋਲੇਗਾ
ਭਾਜੀ, ਇਹਨੂੰ ਕਿਵੇਂ, ਭਾਜੀ ਇਹਨੂੰ ਇੱਕ ਮਿੰਟ ਭਾਜੀ, ਇਹਨੂੰ ਕਿਵੇਂ ਦੇਖਦੇ ਹੋ ਕਿ ਚੋਣਾਂ ਤਾਂ ਆਉਂਦੇ ਜਾਂਦੇ ਰਹਿੰਦੇ, ਪਰ ਪਰ ਧਰਮ ਦੇ ਮੁੱਦੇ ਕਿਉਂ ਬਣਾਉਂਦੇ ਆ?
ਭਾਜੀ ਇਹ ਪਤਾ ਕੀ ਗੱਲ ਆ, ਦੇਖੋ ਮੇਰੀ ਗੱਲ ਸੁਣੋ, ਇਹ ਸਿਰਫ ਪਾਰਟੀਆਂ ਦੀ ਨਾ, ਜਿੱਦਾਂ ਮੰਨ ਲਓ ਇਸ ਵਾਰਡ 'ਚ ਸ਼ੀਤਲ ਭਾਜੀ ਵੀ ਖੜੇ ਆ, ਇਹ ਉਹਨਾਂ ਦੇ ਖਿਲਾਫ ਸਾਜ਼ਿਸ਼ ਆ।
ਅੱਛਾ ਅੱਛਾ।
ਇਹ ਜੋ- ਜੋ ਇੱਕ ਮਿੰਟ, ਯਾਰ ਗੱਲ ਸੁਣੋ।
ਸਾਜ਼ਿਸ਼ ਸਰ ਇੱਧਰ ਇੱਕ
ਇਹ ਭਾਜੀ ਗੱਲ ਕਰ ਲੈਂਦੇ, ਗੱਲ ਕਰ ਲੈਂਦੇ, ਗੱਲ ਕਰਨ ਦਾ ਤਰੀਕਾ ਹੁੰਦਾ,
ਆਪਸੀ
ਭਾਜੀ ਉਧਰ ਇੱਕ ਮਿੰਟ ਰੁਕ, ਮੈਂ ਮੀਡੀਆ ਦੱਸਾਂ ਸਹੀ ਭਰਾਵਾ।
ਰੋਲਾ ਪਾ ਕੇ ਕੁਛ ਨਹੀਂ ਹੁੰਦਾ।
ਉਹ ਮੇਰਾ ਡੈਡ ਖੜਾ, ਮੈਂ ਆਪਣੇ ਡੈਡੀ ਦੀ ਕਸਮ ਖਾ ਰਿਹਾ, ਜੇ ਮੈਨੂੰ ਕਿਸੇ ਨੇ ਵੀ ਬੀਜੇਪੀ ਨੇ ਜਾਂ ਕਾਂਗਰਸ ਨੇ ਮੈਨੂੰ ਇੰਨੀ ਗੱਲ ਕਹੀ ਤੇ ਕਿ ਮੈਂ ਸਿਰਫ ਆਪਣੇ ਧਰਮ ਤੇ ਲੜ ਰਿਹਾ, ਮੈਨੂੰ ਆਪਣੇ ਧਰਮ ਦਾ ਇਨਸਾਫ ਚਾਹੀਦਾ। ਬੰਦੇ ਉੱਤੇ ਇੱਥੇ ਪਰਚਾ ਦਰਜ ਅੱਜ ਹੀ ਹੋਣਾ ਚਾਹੀਦਾ, ਹੋਵੇ ਪਰਚਾ ਮੈਂ ਛੱਡ ਦਾਂਗਾ, ਨਹੀਂ ਤਾਂ ਮੇਰੀ ਅਗਲੀ ਮੈਂ ਘਰ ਘਰ ਲੋਕਾਂ ਦੇ ਜਾਵਾਂ, ਹਰ ਮੁਸਲਮਾਨ ਦੇ ਘਰ।
ਤੁਹਾਡਾ- ਤੁਹਾਡਾ ਕੀ ਨਾਮ ਹੈ ਜੀ? ਮੁਹੰਮਦ ਜੀ, ਇਹ ਜਿਹੜਾ ਪ੍ਰੋਟੈਸਟ ਇੱਕ ਵਾਰੀ ਪਹਿਲਾਂ ਵੀ ਕੀਤਾ ਗਿਆ ਸੀ, ਪਰ ਉਦੋਂ ਸ਼ਾਇਦ ਇਲੈਕਸ਼ਨ ਨਹੀਂ ਸੀਗੇ, ਤੁਹਾਨੂੰ ਪਤਾ?
ਹਾਂਜੀ ਹਾਂਜੀ।
ਕਿਉਂਕਿ ਅਸੀਂ ਉਹ ਨਿਊਜ਼ ਕਵਰ ਕੀਤੀ ਸੀ ਉਸ ਸਮੇਂ, ਪਰ ਤੁਸੀਂ ਵੀ ਸ਼ਾਇਦ ਉਹ ਪ੍ਰੋਟੈਸਟ ਦੇ ਵਿੱਚ ਨਹੀਂ ਸੀ।
ਮੈਂ ਸੀਗਾ ਭਾਈ।
ਨਹੀਂ, ਤੁਸੀਂ ਮੁਸਲਿਮ ਉਸ ਵੇਲੇ ਤੁਸੀਂ ਨਹੀਂ ਸੀ, ਪਰ ਤੁਸੀਂ ਇਹ ਗੱਲ ਕਿੱਦਾਂ ਕਹਿ ਸਕਦੇ ਕਿ ਇਹਨੂੰ ਜਿਹੜਾ ਇਲੈਕਸ਼ਨਾਂ ਦਾ ਮਾਹੌਲ ਕਿ- ਮਤਲਬ ਕੀਤਾ ਜਾ
ਮੈਂ ਨਹੀਂ, ਮੈਂ ਸੀਗਾ।
ਭਾਜੀ ਇਹ ਇਲੈਕਸ਼ਨਾਂ ਦੇ ਮਾਹੌਲ ਕਰਕੇ ਨਹੀਂ ਨਹੀਂ ਰੋਲਾ ਕੀਤਾ ਕਿ ਨਹੀਂ? ਮੇਰੀ ਗੱਲ ਸੁਣੋ।
ਇਹ ਤਾਂ ਹੋਇਆ
ਇਹ ਗੱਲ ਭਾਜੀ, ਮੇਰੀ ਗੱਲ ਸੁਣੋ, ਛੇ ਮਹੀਨੇ ਪਹਿਲਾਂ ਹੋਇਆ, ਪਿਛਲਾ ਸ਼ੁੱਕਰਵਾਰ ਵੀ ਸੀਗਾ, ਇਹ ਪ੍ਰੋਡਕਟ ਉਦੋਂ ਵੀ ਹੋ ਸਕਦਾ ਸੀ।
ਭਾਜੀ ਮੈਂ ਭਾਜੀ ਮੈਂ ਇਹਨਾਂ ਦੀ ਗੱਲ ਜਵਾਬ ਦੇਣ ਲੱਗਾ, ਥੋੜੀ ਇਹਦੀ ਗੱਲ ਜਵਾਬ ਮਾਰ।
ਉਸ ਤੋਂ ਪਿਛਲਾ ਸ਼ੁੱਕਰਵਾਰ ਵੀ ਸੀ। ਇੱਕ ਮਿੰਟ, ਮੇਰੀ ਮੇਰੀ ਗੱਲ ਸੁਣੋ, ਉਹਨਾਂ ਦੀ ਸੁਣ ਲਈਏ।
ਮੈਂ ਦੋ ਤਰੀਕ ਦਾ ਸਰ
ਮੇਰੀ ਗੱਲ
ਸੁਣੋ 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 ਹੁੰਦੀ ਹੈ ਬਣਾਇਆ ਪਿਆ ਇਹਨਾਂ ਨੇ, ਉਹ ਹੋਣਾ ਨਹੀਂ ਚਾਹੀਦਾ ਸੀਗਾ ਇੱਥੇ। ਤੁਸੀਂ ਆਪ ਕੈਮਰਾ ਮਾਰ ਕੇ ਦੇਖੋ, ਬਿਲਕੁਲ ਮਸਜਿਦ ਸਾਹਮਣੇ ਮਾਰੇ। ਕੱਲ ਨੂੰ ਜੇ ਆਮ ਆਦਮੀ ਪਾਰਟੀ ਹਾਰਦੀ ਆ, ਦੂਜੀ ਸਰਕਾਰ ਬਣਦੀ ਤਾਂ ਉਹਨਾਂ ਨੇ ਕੱਲ ਨੂੰ ਮਸਜਿਦ ਤੇ ਐਕਸ਼ਨ ਨਹੀਂ ਚੱਕਣਾ, ਪੁੱਛਣ ਵਾਲਾ ਹੋਵੇ ਇਹਨਾਂ ਨੂੰ। ਦੱਸੋ ਤਾਂ ਤੁਸੀਂ, ਹੋ ਸਕਦਾ ਦੱਸੋ? ਉਹ ਮੈਨੂੰ ਕਹਿ ਰਿਹਾ ਸ਼ੁੱਕਰਵਾਰ ਨੂੰ ਪ੍ਰੋਗਰਾਮ ਚੱਕ ਰਿਹਾ ਸ਼ੁੱਕਰ ਤੁਸੀਂ ਮੈਂ ਇਹਨੇ ਪ੍ਰੋਗਰਾਮ ਕਰਾਇਆ ਸਾਰਾ ਵਾਲਾ, ਇੱਥੇ ਪਰਚਾ ਦਵਾਉਂਗਾ ਇੱਥੇ ਮੈਂ। ਮਸਜਿਦ ਸਾਹਮਣੇ ਪ੍ਰੋਗਰਾਮ ਹੋ ਹੀ ਨਹੀਂ ਸਕਦਾ ਹੈਗਾ। ਆ ਪੁਲਿਸ ਪ੍ਰਸ਼ਾਸਨ ਕਹਿੰਦੇ ਨੇ, ਪੁੱਛ ਲਓ, ਮਸਜਿਦ ਸਾਹਮਣੇ ਹੋ ਸਕਦਾ? ਤੇ ਤੁਹਾਡੇ ਧਾਰਮਿਕ ਸਥਾਨ ਤੁਹਾਡੇ ਗੁਰਦੁਆਰਾ ਹੋਵੇ, ਮੰਦਿਰ ਹੋਵੇ, ਅੰਦਰ ਹੀ ਪ੍ਰੋਗਰਾਮ ਕਰਾ ਸਕਦੇ ਹੋ ਬੀਜੇਪੀ ਦਾ ਜਾਂ ਕਿਸੇ ਦਾ ਜਾਂ ਆਮ ਆਦਮੀ ਪਾਰਟੀ ਜਾਂ ਕਾਂਗਰਸ ਦਾ ਪ੍ਰੋਗਰਾਮ ਕਰਾ ਸਕਦੇ ਹੋ? ਦੱਸੋ ਮੈਨੂੰ, ਕਰਾ ਸਕਦੇ ਆਪਾਂ ਕੋਈ? ਕੱਲ ਦੂਜੀ ਪਾਰਟੀ ਆ ਗਈ, ਲੋਕਾਂ ਨੇ ਕਿੱਦਾਂ ਕਹਿਣਾ ਤੁਸੀਂ ਆਮ ਆਦਮੀ ਪਾਰਟੀ ਜਲਸਾ ਕਰਾਉਂਦੇ ਹੁੰਦੇ ਕਿ ਆਪਣੇ ਮਸਲਿਆਂ ਦੇ ਬਾਹਰ ਹੈ। ਇਹ ਗੱਲ ਚੰਗੀ ਸੋ ਇਹਨਾਂ ਵਾਸਤੇ ਆ। ਮੈਂ ਤਾਂ ਇਹਨਾਂ ਨੇ ਭਾਜੀ ਜਾਓ, ਆਮ ਆਦਮੀ ਪਾਰਟੀ ਦੇ ਬੰਦੇ ਦੀ ਨੇ ਭਾਜੀ ਰਹਿ ਦੋ ਆਮ ਆਦਮੀ ਪਾਰਟੀ। ਭਾਈ ਹੁਣ ਛੋਟੀ ਗੱਲ ਸੁਣੋ। ਇਸ ਬੰਦੇ ਨੇ ਕਿਹਾ ਇਹ ਸ਼ੁੱਕਰਵਾਰ ਆ, ਇੱਕ ਮਿੰਟ ਕੋ, ਇਸ ਬੰਦੇ ਨੇ ਕਿਹਾ ਸ਼ੁੱਕਰਵਾਰ ਪ੍ਰੋਗਰਾਮ ਕਰਾ ਲਗਾ, ਠੀਕ ਆ ਭਾਜੀ। ਮੈਂ ਦੋ ਤਰੀਕ ਤੱਕ ਸਾਰੇ ਅਖਬਾਰ 'ਚ ਮੀਡੀਆ ਕਢਾਇਆ, ਤੁਸੀਂ ਮੇਰੇ ਤੋਂ ਲੈ ਸਕਦੇ ਹੋ। ਮੈਂ ਦੋ ਤਰੀਕ ਨੂੰ ਪਹਿਲੇ ਕਿਹਾ ਪੰਜ ਤਰੀਕ ਨੂੰ ਮੈਂ ਹਰ ਮਸਜਿਦ ਦਾ ਪ੍ਰੋਟੈਸਟ ਕਰਨਾ ਵਾ, ਹਰ ਲੋਕਾਂ ਨੂੰ ਜਗਾਉਣਾ, ਹਰ ਮੁਸਲਮਾਨ ਨੂੰ ਮੈਂ ਜਗਾਉਣਾ। ਮੈਂ ਪਹਿਲੇ ਹੀ ਕਹਿੰਦੀ ਗੱਲ ਕਹੀ, ਇਹ ਗੱਲ ਝੂਠ ਬੋਲਿਆ ਪੁੱਛਣ ਵਾਲਾ ਹੋਵੇ। ਭਾਜੀ ਜਾਓ, ਆਮ ਆਦਮੀ ਪਾਰਟੀ ਦੇ ਬੰਦੇ ਦੀ ਨੇ ਭਾਜੀ ਰਹਿ ਦੋ ਆਮ ਆਦਮੀ ਪਾਰਟੀ। ਭਾਈ ਹੁਣ ਛੋਟੀ ਗੱਲ ਸੁਣੋ। ਇਸ ਬੰਦੇ ਨੇ ਕਿਹਾ ਇਹ ਸਕਦੇ ਹੋ। ਮੈਂ ਦੋ ਤਰੀਕ ਨੂੰ ਪਹਿਲੇ ਕਿਹਾ ਪੰਜ ਤਰੀਕ ਨੂੰ ਮੈਂ ਹਰ ਮਸਜਿਦ ਦਾ ਪ੍ਰੋਟੈਸਟ ਕਰਨਾ ਵਾ, ਹਰ ਲੋਕਾਂ ਨੂੰ ਜਗਾਉਣਾ, ਹਰ ਮੁਸਲਮਾਨ ਨੂੰ ਮੈਂ ਜਗਾਉਣਾ। ਮੈਂ ਪਹਿਲੇ ਹੀ ਕਹਿੰਦੀ ਗੱਲ ਕਹੀ, ਇਹ ਗੱਲ ਝੂਠ ਬੋਲਿਆ ਪੁੱਛਣ ਵਾਲਾ ਹੋਵੇ।
ਸੀਗੀਆਂ ਉੱਥੇ ਨਮਾਜ਼ ਬੜੀ ਆ, ਅਟੈਂਡ ਕਰਦੇ ਕੇ।
ਕੰਪਲੇਂਟ ਦੇ ਕੇ ਆਉਂਗਾ ਮੈਂ ਤਾਂ ਫੋਟੋਆਂ ਆਲਰੇਡੀ ਐਡਮਿਟ ਸਾਰੇ ਹੈਗੇ ਚੀਜ਼ ਦੇ। ਮੈਂ ਮੈਂ ਇਹਨਾਂ ਦੇ
ਕੀ ਮਾਮਲਾ ਕੀ ਸੀ ਇਸ ਨਾਲ?
ਇਹ ਇੱਕ ਹੀ ਪਾਰਟੀ ਦੇ ਵਰਕਰ ਨੇ, ਇਹਨਾਂ ਨੇ ਆਪਣੇ ਇੱਥੇ ਅਹ, ਇੱਥੇ ਆਪਣੇ ਜਿਹੜੇ ਐਮਐਲਏ ਸਾਹਿਬ ਇੱਥੇ ਕੈਂਡੀਡੇਟ ਖੜੇ ਨੇ, ਉਹਨਾਂ ਦਾ ਪ੍ਰੋਗਰਾਮ ਰੱਖਿਆ ਸੀਗਾ। ਉਹਨਾਂ ਦਾ ਹੀ ਇੱਕ ਹੈਗਾ ਪਰਸਨ, ਉਹਦਾ ਉਹਨਾਂ ਦਾ ਆਪਣਾ ਕੋਈ ਇਸ਼ੂ ਸੀਗਾ, ਮੈਂ ਵੀ ਸ਼ਾਇਦ ਸੋਲਵ ਆਊਟ ਹੋ ਗਿਆ।
ਹੂੰ ਨਹੀਂ, ਅ, ਕੀ ਕਾਰਨ ਕੀ ਰਿਹਾ ਹੈ ਬਈ ਮਸਜਿਦ ਦੇ ਬਾਹਰ ਪ੍ਰੋਗਰਾਮ ਨੂੰ ਲੈ ਕੇ ਇਹ ਕੁਝ ਹੋਇਆ?
ਹੈਗਾ, ਉਹਨਾਂ ਦਾ ਆਪਣਾ ਕੋਈ ਇਸ਼ੂ ਹੈਗਾ। ਉਹ ਸਾਰੇ ਭਾਈਚਾਰੇ ਦੇ ਇੱਕ ਹੀ ਬੰਦੇ ਨੇ, ਜਿਹੜੇ ਪਰਿਵਾਰ ਨੇ ਉਹ ਵੀ ਉਹ ਵੀ ਉਹਨਾਂ ਦਾ ਇਹਨਾਂ ਦਾ ਹੀ।
ਹੁਣ ਮਾਹੌਲ ਸ਼ਾਂਤ ਹੋ ਗਿਆ?
ਸ਼ਾਂਤ ਹੈ।
ਠੀਕ ਹੈ, ਧੰਨਵਾਦ। ਨਾਮ ਦੱਸ ਦਿਓ ਆਪਣਾ।
ਮੰਗਲ ਸਿੰਘ ਸੰਧੂ।
ਠੀਕ ਠੀਕ, ਧੰਨਵਾਦ।
ਕਾਫੀ ਫੋਰਸ ਆਈ ਹੈ, ਕਿਸ ਵਾਸਤੇ ਆਏ? ਰੈਲੀ ਕਰਕੇ
ਕਹਿੰਦੇ ਨਹੀਂ ਹੈਗਾ ਉਹ ਜਿਹੜੇ ਜਿਨ੍ਹਾਂ ਨੂੰ ਵਿਰੋਧ ਕੀਤਾ ਗਿਆ।
ਕੁਝ ਕਹਿ ਰਹੇ ਆ ਕਿ ਮਤਲਬ ਕਿ ਜਿਹੜਾ ਧਾਰਮਿਕ
ਆ ਜਾਓ, ਆ ਜਾਓ, ਉਹ ਸਾਹਮਣੇ।
ਕਿ ਧਾਰਮਿਕ ਜਿਹੜਾ ਦੇਖੋ ਸਾਹਮਣੇ ਜਿਹੜਾ ਕਿ।